ਸਾਰੀਆਂ ਹੀ ਨਵ ਵਿਆਹਿਤਾਂ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਲਈ ਇਹ ਵਰਤ ਰੱਖਦੀਆਂ ਨੇ ਤੇ ਨਾਲ ਦੀ ਨਾਲ ਫੁੱਲਾਂ ਦੇ ਗਹਿਣੇ ਪਾ ਕੇ ਮੰਦਰ, ਸੀਤਲਾ ਮਾਤਾ ਦੇ ਮੰਦਰ ਦਰਸ਼ਨ ਕਰਨ ਆਉਂਦੀਆਂ ਨੇ।
ਐਕਸਪੀਰੀਅੰਸ ਹੈ, ਕਿਉਂਕਿ ਨਾਰਮਲੀ ਤੇ ਸਾਰੇ ਹੀ ਸੋਨਾ ਜਾਂ ਚਾਂਦੀ ਪਾ ਕੇ ਹੀ ਸ਼ਿੰਗਾਰ ਕਰਦੇ ਆ, ਪਰ ਅੱਜ ਦਾ ਤਿਉਹਾਰ ਹੀ ਇਦਾਂ ਦਾ ਹੈ ਕਿ ਫਲੋਰਲ ਜੁਐਲਰੀ ਪਾ ਕੇ ਹੀ ਸ਼ਿੰਗਾਰ ਕਰੀਦਾ ਹੈ।
ਹਾਂਜੀ, ਇਹ ਸਪੈਸ਼ਲੀ ਅੰਮ੍ਰਿਤਸਰ 'ਚ ਹੀ ਮਨਾਇਆ ਜਾਂਦਾ। ਇੱਥੇ ਸਾਰੇ ਜਾਣੇ ਤਿਆਰ ਹੋ ਕੇ ਜਦ ਆਉਂਦੇ ਨੇ ਤੇ ਸਪੈਸ਼ਲੀ ਇੱਥੇ ਹੀ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਨੇ।
Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਸੌਣ ਦਾ ਪਹਿਲਾ ਤਿਉਹਾਰ ਹੈ, ਪਹਿਲਾ ਐਤਵਾਰ ਹੈ ਤੇ ਇਸ ਦਿਨ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਨਵੇਂ ਵਿਆਹੇ ਜੋੜੇ ਆਉਂਦੇ ਨੇ ਤੇ ਇੱਥੇ ਆ ਕੇ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਆਓ ਅਸੀਂ ਨਵੇਂ ਵਿਆਹੇ ਜੋੜੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਨੂੰ ਇੱਥੇ ਆ ਕੇ ਕਿਵੇਂ ਦਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਇੱਥੇ ਆ ਕੇ ਕਿਵੇਂ ਦਾ ਲੱਗ ਰਿਹਾ?
बहुत अच्छा लग रहा है।
ਜਿਵੇਂ ਲੇਡੀਜ਼ ਤੇ ਨਾਰਮਲੀ ਹਾਰ ਸ਼ਿੰਗਾਰ ਕਰਦੇ ਨੇ, ਇਸ ਅੱਜ ਫੁੱਲਾਂ ਦਾ ਸ਼ਿੰਗਾਰ ਕਰਕੇ ਕਿਵੇਂ ਦਾ ਲੱਗ ਰਿਹਾ?
बहुत अच्छा लग रहा है। फर्स्ट सावन सेलिब्रेट दुर्गियाना मंदिर में हम आए इसलिए।
ਤੇ ਇਸ ਤਿਉਹਾਰ ਦਾ ਕੀ ਮਹੱਤਵ ਹੈ?
इस त्योहार का मतलब है जो जिसकी जैसे एक मनोकामना पूरी होती है, जैसे कोई मनोकामना पूरी करने के लिए विश मांगता है, इसलिए दुर्गियाना मंदिर में ना बहुत मनोकामना पूरी होती है लोगों की, इसलिए वो फर्स्ट सावन इसलिए सेलिब्रेट करने आते हैं यहाँ।
ਤੁਸੀਂ ਵਰਤ ਵੀ ਰੱਖਿਆ?
नो, फर्स्ट सावन में नहीं रखा अभी।
ਤੁਸੀਂ ਮਨੋਕਾਮਨਾ ਮੰਗੀ?
हाँ जी, वो जल्दी बाबा देगा ना, फिर विश पूरी हो जाएगी।
ਹਾਂਜੀ ਸਰ, ਤੁਹਾਨੂੰ ਕਿਵੇਂ ਦੇ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ ਸਾਵਣ ਦਾ ਤਿਉਹਾਰ ਮਨਾ ਕੇ। ਇਹ ਫਸਟ ਸਾਵਣ।
ਤੁਹਾਡੀ ਵਾਈਫ ਇੰਨੇ ਬਿਊਟੀਫੁਲ ਲੱਗ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਮਾਤਾ ਰਾਣੀ ਦੇ ਦਰ ਤੇ ਆਏ ਆ, ਇੱਥੇ ਸਾਰੇ ਹੀ ਸੋਹਣੇ ਹੁੰਦੇ ਆ, ਬਿਊਟੀਫੁਲ ਨੇ।
ਕੀ ਅੱਜ ਵੈਸੇ ਡਿਫਰੈਂਟ ਨਹੀਂ ਲੱਗ ਰਹੇ?
ਨਹੀਂ, ਲੱਗ ਰਹੇ ਆ ਜੀ ਮੰਦਿਰ 'ਚ, ਚਲੋ ਕੋਈ ਨਹੀਂ, ਡਿਫਰੈਂਟ ਸਭ ਸੇਮ ਹੀ ਨੇ।
ਜਿਵੇਂ ਕਿ ਤੁਹਾਨੂੰ ਪਤਾ ਸਾਵਣ ਦਾ ਪਹਿਲਾ ਤਿਉਹਾਰ ਹੈ ਤੇ ਆਓ ਤੁਹਾਨੂੰ ਮਿਲਾਉਂਦੇ ਆ ਕਪਲਸ ਦੇ ਨਾਲ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡਾ ਪਹਿਲਾ ਸਾਵਣ ਹੈ?
ਹਾਂਜੀ, ਮੇਰਾ ਪਹਿਲਾ ਸਾਵਨ ਹੈ। ਮੇਰੇ ਮੈਰਿਜ ਤੋਂ ਬਾਅਦ ਮੈਂ ਇੱਥੇ ਆਈ ਹਾਂ। ਮੇਰੇ ਤੇ ਮੇਰੇ ਹਸਬੈਂਡ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਮਾਤਾ ਜੀ ਦੇ ਦਰਸ਼ਨ ਕਰਨ ਆਏ ਆ। ਤੇ ਪਹਿਲਾ ਜਿਹੜਾ ਸਾਵਨ ਸੀਗਾ, ਇਹ ਮਾਤਾ ਗੌਰਜਾ ਜੀ ਨੇ ਰੱਖਿਆ ਸੀਗਾ ਆਪਣੇ ਪਤੀ ਜੀ ਨੂੰ, ਯਾਨੀ ਕਿ ਸ਼ਿਵਜੀ ਮਹਾਰਾਜ ਜੀ ਨੂੰ ਖੁਸ਼ ਕਰਨ ਦੇ ਲਈ। ਤੇ ਉਸ ਤੋਂ ਬਾਅਦ ਸਾਰੀਆਂ ਹੀ ਨਵ ਵਿਆਹਿਤਾਂ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਲਈ ਇਹ ਵਰਤ ਰੱਖਦੀਆਂ ਨੇ ਤੇ ਨਾਲ ਦੀ ਨਾਲ ਫੁੱਲਾਂ ਦੇ ਗਹਿਣੇ ਪਾ ਕੇ ਮੰਦਰ, ਸੀਤਲਾ ਮਾਤਾ ਦੇ ਮੰਦਰ ਦਰਸ਼ਨ ਕਰਨ ਆਉਂਦੀਆਂ ਨੇ।
ਸੌਣ ਦੇ ਤਿਉਹਾਰ ਦੀ ਮਹੱਤਤਾ ਕੀ ਹੈ?
ਮਹੱਤਤਾ ਜਿਵੇਂ ਕਿ ਮੈਂ ਹੁਣੇ ਤੁਹਾਨੂੰ ਦੱਸ ਕੇ ਹਟੀ ਹਾਂ ਕਿ ਮਾਤਾ ਗੌਰਜਾ ਜੀ ਨੇ ਸ਼ਿਵਜੀ ਭਗਵਾਨ ਜੀ ਨੂੰ ਆਪਣੇ ਪਤੀ ਦੇ ਰੂਪ 'ਚ ਅਪਣਾਉਣ ਦੇ ਲਈ ਵਰਤ ਰੱਖੇ ਸਨ। ਫੁੱਲਾਂ ਦੇ ਗਹਿਣਿਆਂ ਤੇ ਸੱਜ ਕੇ ਤੇ ਮਾਤਾ ਗੌਰਜਾ ਜੀ ਨੇ ਵਰਤ ਰੱਖੇ ਸਨ ਤੇ ਉਹਨਾਂ ਦੇ ਹੀ ਸ਼ਰਧਾ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਸਾਰੀਆਂ ਸੰਗਤਾਂ ਜੀ ਨੇ ਇੱਥੇ ਦਰਸ਼ਨ ਕਰਨ ਆਉਂਦੇ ਨੇ।
कैसा लगता है आज पहन के?
ਦੇਖੋ ਜੀ, ਇੱਥੇ ਸਾਰੀਆਂ ਆਈਆਂ ਸੰਗਤਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਤੇ ਮੈਂ ਕਹਿੰਦੀ ਹਾਂ ਸਾਰੇ ਜਾਣੇ ਇੱਥੇ ਆਣ ਕੇ ਇੱਕ ਵਾਰ ਦਰਸ਼ਨ ਕਰਨ, ਇੱਥੋਂ ਦਾ ਸਾਰਾ ਨਜ਼ਾਰਾ ਦੇਖਣ, ਬਹੁਤ ਹੀ ਆਨੰਦਿਤ ਹੈ ਤੇ ਬਹੁਤ ਸਾਰੀਆਂ ਨਵ ਵਿਆਹਿਤਾਂ ਜਦੋਂ ਤਿਆਰ ਹੋ ਕੇ ਆਉਂਦੀਆਂ ਤੇ ਮਨ ਬਹੁਤ ਹੀ ਪ੍ਰਸੰਨ ਹੋ ਜਾਂਦਾ ਹੈ।
अमृतसर में मनाया जाता है, कैसा लगता है?
ਹਾਂਜੀ, ਇਹ ਸਪੈਸ਼ਲੀ ਅੰਮ੍ਰਿਤਸਰ 'ਚ ਹੀ ਮਨਾਇਆ ਜਾਂਦਾ। ਇੱਥੇ ਸਾਰੇ ਜਾਣੇ ਤਿਆਰ ਹੋ ਕੇ ਜਦ ਆਉਂਦੇ ਨੇ ਤੇ ਸਪੈਸ਼ਲੀ ਇੱਥੇ ਹੀ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਨੇ।
सर, आप क्या कहना चाहते हैं आज के दिन?
ਬਸ ਜੋ ਵੀ ਆ, ਬਸ ਬਹੁਤ ਵਧੀਆ ਵਾ। ਪਹਿਲਾਂ ਸੁਣਿਆ ਸੀ, ਹੁਣ ਵੇਖ ਲਿਆ।
आपकी पत्नी आज श्रृंगार करके ही कैसा लगा?
ਸੋਹਣੀ ਲੱਗਣ ਦੀ।
ਉਹਨਾਂ ਨੂੰ ਤਾਂ ਮੈਂ ਸੋਹਣੀ ਲੱਗਾਂਗੀ।
फूलों की बरखा से की जा रही।
ਹੁਣ ਸੋਹਣੀ ਲੱਗਣ ਦੀ ਆ, ਮੇਕਅਪ ਨਾਲੋਂ ਸੋਹਣੀ ਲੱਗਣ ਦੀ ਆ।
ਚਲੋ।
क्या कहना चाहते हैं मैम, आज के दिन कैसा, मतलब बाकियों को क्या संदेश देना चाहते हैं?
ਬਾਕੀਆਂ ਨੂੰ ਸਾਰਿਆਂ ਨੂੰ ਇਹੀ ਸੰਦੇਸ਼ ਹੈ, ਰੱਬ ਦੇ ਨਾਲ ਜੁੜੋ, ਪਰਿਵਾਰ ਦੇ ਨਾਲ ਜੁੜੋ ਤੇ ਮਾਤਾ ਜੀ ਦੇ ਦਰਸ਼ਨ ਕਰਕੇ ਆਪਣੇ ਮਨ ਨੂੰ ਸ਼ਾਂਤੀ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਏਗਾ ਸਾਰੀ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਪਹਿਲਾ ਸੋਨ ਹੈ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਜੀ, ਬਹੁਤ ਵਧੀਆ ਲੱਗਦਾ ਪਿਆ।
ਹਾਰ ਸ਼ਿੰਗਾਰ ਸੋਨੇ ਦਾ ਨਹੀਂ ਕੀਤਾ, ਚਾਂਦੀ ਦਾ ਨਹੀਂ ਕੀਤਾ, ਫੁੱਲਾਂ ਦਾ ਸ਼ਿੰਗਾਰ ਕਿਵੇਂ ਦਾ ਮਹਿਸੂਸ ਹੋ ਰਿਹਾ?
ਜੀ, ਇਹ ਇੱਕ ਅਲੱਗ ਐਕਸਪੀਰੀਅੰਸ ਹੈ ਕਿਉਂਕਿ ਨਾਰਮਲੀ ਤਾਂ ਸਾਰੇ ਹੀ ਸੋਨਾ ਜਾਂ ਚਾਂਦੀ ਪਾ ਕੇ ਹੀ ਸ਼ਿੰਗਾਰ ਕਰਦੇ ਹੈ, ਪਰ ਅੱਜ ਦਾ ਤਿਉਹਾਰ ਹੀ ਇੱਦਾਂ ਦਾ ਹੈ ਕਿ ਫਲੋਰਲ ਜੂਲਰੀ ਪਾ ਕੇ ਹੀ ਸ਼ਿੰਗਾਰ ਕਰੀਦਾ।
ਤੁਸੀਂ ਦੂਜੀ ਜੁਐਲਰੀ ਕਿਉਂ ਨਹੀਂ ਟਰਾਈ ਕੀਤੀ?
ਕਿਉਂਕਿ ਇਹ ਕੀ ਕਹਿੰਦੇ ਆ, ਸਪੈਸ਼ਲਿਟੀ ਹੀ ਹੈ ਕਿ ਲੋਕੀ ਕੁੜੀਆਂ ਇੱਦਾਂ ਹੀ ਫਲੋਰਲ ਜੂਲਰੀ ਪਾ ਕੇ ਹੀ ਸਜਦੀਆਂ ਨੇ। ਅਤੇ ਅੱਜ ਦਾ ਤਿਉਹਾਰ ਮੇਨਲੀ ਨਵੇਂ ਵਿਆਹੇ ਜੋੜਿਆਂ ਵਾਸਤੇ ਹੁੰਦਾ ਹੈ ਅਤੇ ਇਹ ਸਿਰਫ ਅੰਮ੍ਰਿਤਸਰ 'ਚ ਹੀ ਮਨਾਇਆ ਜਾਂਦਾ ਹੈ। ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਹੈ ਕਿ ਅੱਜ ਦਾ ਤਿਉਹਾਰ ਕਿੰਨੇ ਪ੍ਰੇਮ ਅਤੇ ਪਿਆਰ ਨਾਲ ਮਨਾਇਆ ਜਾਂਦਾ ਹੈ। ਅਤੇ ਅੱਜ ਦੇ ਦਿਨ ਸਾਰੇ ਫਲੋਰਲ ਜੂਲਰੀ ਪਾ ਕੇ ਤਿਆਰ ਹੋ ਕੇ ਆਉਂਦੀਆਂ ਬਰਾਈਡਸ ਅਤੇ ਆਪਣੇ ਹਸਬੈਂਡਸ ਨਾਲ ਆ ਕੇ ਦੁਰਗਿਆਣਾ ਮੰਦਿਰ ਮੱਥਾ ਟੇਕਦੀਆਂ ਨੇ।
कैसा मैडम लगता है ऐसे श्रृंगार?
ਜੀ, ਬਹੁਤ ਸੋਹਣਾ ਲੱਗਦਾ ਹੈ, ਕੁਛ ਡਿਫਰੈਂਟ ਲੱਗਦਾ ਹੈ ਕਿ ਨਾਰਮਲੀ ਤਾਂ ਸਾਰੇ ਗੋਲਡ ਜਾਂ ਸਿਲਵਰ ਦੀ ਜੂਲਰੀ ਪਾ ਕੇ ਤਿਆਰ ਹੁੰਦੇ ਹੈ ਅਤੇ ਅੱਜ ਦਾ ਦਿਨ ਸਿਰਫ ਫਲੋਰਲ ਜੂਲਰੀ ਪਾ ਕੇ ਤਿਆਰ ਹੋ ਕੇ ਆਉਣਾ ਹੁੰਦਾ ਅਤੇ ਬਹੁਤ ਵਧੀਆ ਲੱਗਦਾ।
कितनी को उड़ीक रहती है आज के दिन?
ਹਾਂਜੀ?
कितनी को उड़ीक रहती है आज के दिन?
ਇਹ ਤਾਂ ਸਾਰੇ ਹੀ ਉਡੀਕਦੇ ਹੈ ਕਿ ਨਿਊਲੀ ਮੈਰਿਡ ਕੇ ਪਹਿਲੀ ਵਾਰੀ ਕਿਸੇ ਨੇ ਇੱਦਾਂ ਸ਼ਿੰਗਾਰ ਕਰਕੇ ਆਉਣਾ ਹੋਵੇ ਅਤੇ ਸਾਰੇ ਸ਼ੁਰੂ ਤੋਂ ਹੀ ਸੋਚਦੇ ਹੈ।
क्या मांगते हैं इस आज के दिन?
ਬਸ ਖੁਸ਼ੀ ਅਤੇ ਸਭ ਇਕੱਠੇ ਰਹਿਣ, ਹੱਸਦੇ ਖੇਡਦੇ।
तो आज हम सावन के महीने में दुर्गियाना मंदिर में मत्था टेकने आए हैं, ठीक है। और न्यूली वेड कपल्स जो हैं फ्लोरल ज्वेलरी पहन के इधर मत्था टेकना आते हैं, बस।
सर, आपकी पत्नी है जो इतना श्रृंगार करके आई, कैसा लगा उनको देख?
अच्छा लग रहा है, बड़ी अच्छी लग रही है इस ज्वेलरी में, ठीक है। और जितने भी कपल्स हैं सारे आज आपको दिखेंगे फ्लावर ज्वेलरी में ही आएंगे, कोई गोल्ड की ज्वेलरी नहीं, कोई सिल्वर ज्वेलरी नहीं।
क्या मांगा है आज?
बस मनोकामना नहीं बताते और पूरी हो जाए, बस यही सोचते हैं।
अच्छा लगा जी आज?
बहुत अच्छा लगा जी।
ਜਿਵੇਂ ਕਿ ਤੁਹਾਨੂੰ ਪਤਾ ਸੌਣ ਦਾ ਪਹਿਲਾ ਤਿਉਹਾਰ ਹੈ ਤੇ ਇਸ ਦੇ ਨਾਲ ਹੀ ਅਸੀਂ ਗੱਲਬਾਤ ਕਰਦੇ ਹਾਂ ਦੁਰਗਿਆਣਾ ਮੰਦਿਰ ਦੇ ਪ੍ਰਧਾਨ ਦੇ ਨਾਲ।
ਸਵਾਗਤ ਹੈ ਤੁਹਾਡਾ ਇੱਥੇ ਆਉਣ 'ਤੇ। ਦੁਰਗਿਆਣਾ ਮੰਦਿਰ ਦੇ ਵਿੱਚ ਸਾਵਣ ਦੀਆਂ ਰੌਣਕਾਂ ਸਭ ਤੋਂ ਵੱਖਰੀਆਂ ਹੁੰਦੀਆਂ। ਇਹ ਤਿਉਹਾਰ ਜਿਹੜਾ ਹੈ, ਜਿਸ ਘਰ 'ਚ ਵੀ ਨਵੀਂ ਨੂੰਹ ਵਿਆਹ ਕੇ ਆਈ ਹੈ ਜਾਂ ਜਿਹੜੀ ਬੇਟੀ ਦੀ ਸ਼ਾਦੀ ਹੋਈ ਹੈ, ਉਹਦੇ ਪਤੀ ਅਤੇ ਪਤੀ ਦਾ ਪਰਿਵਾਰ ਮਿਲ ਕੇ ਉਹਨਾਂ ਨੂੰ ਮੋਤੀਏ ਦਾ ਸ਼ਿੰਗਾਰ ਕਰਾਉਂਦੇ ਹੈ। ਸ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਸਾਵਣ ਆਏਗਾ, ਸਾਵਣ ਦੇ ਮਹੀਨੇ, ਤੀਆਂ ਦਾ ਤਿਉਹਾਰ ਤਾਂ ਜ਼ਿੰਦਗੀ ਭਰ ਚੱਲਦਾ ਨਾ, ਲੇਕਿਨ ਜਿਹੜਾ ਸਾਵਣ ਦਾ ਤਿਉਹਾਰ ਹੈ, ਇਹ ਸ਼ਿੰਗਾਰ ਔਰ ਤਿਉਹਾਰ ਸ਼ਾਦੀ ਦੇ ਪਹਿਲੇ ਸਾਵਣ ਦੇ ਮਹੀਨੇ ਹੁੰਦਾ ਹੈ। ਲੜਕੀ ਨੂੰ, ਜਿਹੜੀ ਨਵ ਵਿਵਾਹਿਤਾ ਬਹੂ ਹੈ, ਦੁਲਹਨ ਹੈ, ਉਹਨੂੰ ਸ਼ਿੰਗਾਰ ਕਰਾ ਕੇ ਪਤੀ, ਪਤਨੀ ਔਰ ਸਾਰੇ ਰਿਸ਼ਤੇਦਾਰ ਮਿਲ ਕੇ ਇੱਥੇ ਠਾਕੁਰ ਜੀ ਨੂੰ ਮੱਥਾ ਟੇਕਣ ਆਉਂਦੇ ਆ। ਠਾਕੁਰ ਜੀ ਨੂੰ ਮੱਥਾ ਟੇਕਦੇ ਆ ਕਿ ਉਹਨਾਂ ਦੀਆਂ ਖੁਸ਼ੀਆਂ ਬਣੀਆਂ ਰਹਿਣ, ਉਹਨਾਂ ਦਾ ਜਿਹੜਾ ਵਿਵਾਹਿਕ ਜੀਵਨ ਹੈ ਉਹ ਸੁਖੀ ਬੀਤੇ ਔਰ ਘਰ ਦੇ ਵਿੱਚ ਜਿੱਦਾਂ ਫੁੱਲ ਖਿੜਦੇ ਹੈ, ਇੱਦਾਂ ਹੀ ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੀ ਵਿਆਹੀ ਹੋਈ ਦੁਨੀਆ ਦੇ ਵਿੱਚ ਖੇੜਾ ਰਵੇ। ਔਰ ਖਾਸ ਕਰਨ ਇਹ ਵੈ ਕਿ ਅੰਮ੍ਰਿਤਸਰ 'ਚ ਦੁਰਗਿਆਣਾ ਮੰਦਿਰ ਹੀ ਕੇਂਦਰ ਹੈ ਜਿਹੜਾ ਆਪਣੇ ਹਿੰਦੂ ਤਿਉਹਾਰਾਂ ਨੂੰ ਮਨਾਉਣ ਦਾ। ਔਰ ਇਲਾਕੇ ਦੇ ਲੋਕ, ਇਲਾਕੇ ਦੇ ਮੰਦਰਾਂ 'ਚ ਵੀ ਲੋਕ ਜਾਂਦੇ ਹੋਣਗੇ, ਲੇਕਿਨ ਸਾਡੇ ਇੱਥੇ ਪੰਜ ਸੋਮਵਾਰ ਹੈ ਐਤਕੀ ਸਾਵਣ ਦੇ, ਤੇ ਹਰ ਸੋਮਵਾਰ ਹੀ ਖੂਬ ਮੇਲਾ ਲੱਗੇਗਾ। ਅੱਜ ਤੇ ਗਰਮੀ ਹੈ, ਵੈਸੇ ਤਾਂ ਮੰਨਿਆ ਜਾਂਦਾ ਸਾਵਣ ਦੇ 100 ਮੀਂਹ, ਜੇ ਮੀਂਹ ਵਸ ਗਏ ਤੇ ਇੱਥੋਂ ਦੀ ਰੌਣਕ ਹੋਰ ਵੀ ਜ਼ਿਆਦਾ ਵਧੀਆ ਹੋ ਜਾਏਗੀ। ਇੱਕ ਗੱਲ ਮੰਨ ਕੇ ਚੱਲੋ, ਕੁਛ ਲੋਕਾਂ ਨੂੰ ਸਾਡੇ ਵਿਚਾਰਾਂ ਤੇ, ਸਾਡੇ ਧਾਰਮਿਕ ਵਿਚਾਰਾਂ ਤੇ ਕਿ ਅਸੀਂ ਬੜੇ ਪ੍ਰਤੀਬੰਧਿਤ ਜਿਹੇ ਹਾਂ, ਐਸਾ ਰਹਿੰਦਾ ਹੈ। ਐਸਾ ਨਹੀਂ ਹੈ। ਅਸੀਂ ਸ਼ਿੰਗਾਰ ਨੂੰ ਮਾਨਤਾ ਦਿੰਦੇ ਹਾਂ। ਠਾਕੁਰ ਵੀ ਸ਼ਿੰਗਾਰ ਕਰਦੇ ਹੈ, ਠਾਕੁਰ ਦੇ ਬੱਚੇ ਵੀ ਸ਼ਿੰਗਾਰ ਕਰਦੇ ਹੈ, ਲੇਕਿਨ ਸ਼ਿੰਗਾਰ, ਪਿਆਰ, ਕਾਮ, ਦੇਵ, ਇਹ ਸਾਰੇ ਜਿਹੜੇ ਹੈ, ਇਹ ਮਰਿਆਦਾ ਦੇ ਵਿੱਚ ਹੀ ਹੁੰਦੇ ਹੈ। ਔਰ ਇਹ ਮਰਿਆਦਿਤ ਹੈ ਕਿ ਬੇਟੀ ਨੂੰ ਸ਼ਿੰਗਾਰ ਕਰਾਉਣਾ ਹੈ, ਉਹਦੇ ਸਸੁਰਾਲ ਕਰਾਉਣਾ ਹੈ, ਸਾਰਾ ਪਰਿਵਾਰ ਇਕੱਠਾ ਹੋ ਕੇ ਲਿਆਏਗਾ। ਔਰ ਈਵਨ ਲੜਕੇ ਵੀ ਕਿਤੇ ਕਿਤੇ ਨਾਲ ਮੋਤੀਏ ਦਾ ਹਾਰ ਮਾਲਾ ਪਾ ਕੇ ਸਿਰ ਤੇ ਸਜਾ ਕੇ ਆਉਂਦੇ ਆ। ਬਾਕੀ ਤੇ ਤੁਹਾਨੂੰ ਪਤਾ ਹੈ, ਤਿਉਹਾਰ ਨੋਟਾਂ ਦੇ ਹੈ। ਜਿਨ੍ਹਾਂ ਕੋਲ ਪੈਸੇ ਖੁੱਲ੍ਹੇ ਹੈ, ਉਹ ਤਾਂ ਸਿਰ ਤੋਂ ਪੈਰ ਤੱਕ ਮੋਤੀਆ ਪਾ ਕੇ ਆਉਂਦੇ ਹੈ। ਜਿਨ੍ਹਾਂ ਕੋਲ ਪੈਸੇ ਖੁੱਲ੍ਹੇ ਨਹੀਂ ਹੈ, ਉਹ ਤਾਂ ਬਾਜ਼ਾਰ 'ਚ ਵੀ ਸਟੋਲ ਲੱਗ ਜਾਂਦੇ ਹੈ ਤੇ ਦੋ ਦੋ ਫੁੱਲ ਮਾਲਾ ਪਾ ਕੇ ਥੋੜ੍ਹੇ ਜਿਹੇ ਪੈਸਿਆਂ ਨਾਲ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਹੈ। ਪੈਸਿਆਂ ਨਾਲ ਹੀ ਤੇ ਤਿਉਹਾਰ ਹੁੰਦੇ ਆ, ਪੈਸਿਆਂ ਨਾਲ ਹੀ ਸ਼ਿੰਗਾਰ ਹੁੰਦੇ ਆ, ਪਰ ਆਸਥਾ ਇੱਕੋ ਜਿਹੀ ਹੈ। ਭਾਵੇਂ ਕੋਈ ਪੂਰਾ ਸਿਰ ਤੋਂ ਪੈਰ ਤੱਕ ਸ਼ਿੰਗਾਰ ਕਰਕੇ ਆਵੇ, ਭਾਵੇਂ ਕੋਈ ਮੋਤੀਏ ਦੀ ਦੋ ਮਾਲਾ ਪਾ ਕੇ ਆਵੇ, ਆਸਥਾ ਉਹੀ ਹੈ ਕਿ ਹੇ ਈਸ਼ਵਰ, ਮੇਰੇ ਪਰਿਵਾਰ ਦੇ ਵਿੱਚ ਖੁਸ਼ੀਆਂ ਬਣੀਆਂ ਰਹਿਣ, ਮੇਰਾ ਪਤੀ ਲੰਬੀ ਆਯੂ ਪ੍ਰਾਪਤ ਕਰੇ ਔਰ ਮੇਰਾ ਪਰਿਵਾਰ ਅੱਗੋਂ ਖੂਬ ਵਧੇ ਫੁੱਲੇ।
ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਨਵੇਂ ਵਿਆਹੇ ਜੋੜੇ ਨੂੰ ਸਾਵਣ ਦੇ ਮਹੀਨੇ ਦਾ ਕਿੰਨਾ ਚਾਅ ਹੈ, ਕਿਵੇਂ ਔਰਤਾਂ ਸ਼ਿੰਗਾਰ, ਸੋਨੇ ਨਹੀਂ, ਚਾਂਦੀ ਨਹੀਂ, ਫੁੱਲਾਂ ਦਾ ਸ਼ਿੰਗਾਰ ਕਰਕੇ ਉਹ ਆਪਣਾ ਦਿਨ ਮਨਾ ਰਹੇ ਨੇ। ਇਸ ਦੇ ਨਾਲ ਹੀ ਮੈਂ ਮਨਮੀਤ, ਕੈਮਰਾਮੈਨ ਅਰਸ਼, Great Punjab TV.